ਸਾਡੀ ਸਮੁੱਚੀ ਸਪੋਰਟਸ ਕਲੱਬ, ਜਿਹਦਾ ਨਾਂ ਫਰੈਂਡ ਸਪੋਰਟਸ ਕਲੱਬ ਪਿੰਡ ਬੇਰ ਕਲਾਂ, ਉਸ ਦੇ ਸਰਪ੍ਰਸਤ ਸਰਦਾਰ ਸੋਹਣ ਸਿੰਘ ਚਹਿਲ ਕੈਨੇਡਾ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਚੇਅਰਮੈਨ ਪਰਵਿੰਦਰ ਸਿੰਘ ਅਤੇ ਸਾਡਾ ਪ੍ਰਧਾਨ ਪਰਵਿੰਦਰ ਸਿੰਘ ਇਟਲੀ ਅਤੇ ਸਾਡੇ ਖਜ਼ਾਨਚੀ ਹੈਪੀ ਪਰਮੇਸ਼ਰ ਨਿੱਕੂ, ਮੇਰੇ ਛੋਟੇ ਵੀਰ ਮੋਨੇ ਹੋਣੀ, ਸਾਰੇ ਸਾਡੀ ਬਹੁਤ ਵੱਡੀ ਕਲੱਬ ਆ। ਪ੍ਰਗਟ ਸਿੰਘ ਸਾਡਾ ਜੈਲਦਾਰ, ਅਤੇ ਸਾਰਿਆਂ ਦਾ ਨਾਂ ਤਾਂ ਲੈ ਨਹੀਂ ਹੋਣਾ। ਅਤੇ ਉਸ ਵੱਲੋਂ ਦੂਜੀ ਵਾਰ ਨਾਰਥ ਫੈਡਰੇਸ਼ਨ ਦੀਆਂ 8 ਅਕੈਡਮੀਆਂ ਦੇ ਮੈਚ ਪਿੰਡ ਬੇਰ ਕਲਾਂ 8 ਜਨਵਰੀ ਨੂੰ ਕਰਵਾਏ ਜਾ ਰਹੇ ਨੇ। ਸਾਨੂੰ ਸਭ ਤੋਂ ਵੱਡੀ ਖੁਸ਼ੀ ਇਹ ਗੱਲ ਆ ਵੀ ਸਾਡਾ ਵੀਰ ਸੋਹਣ ਸਿੰਘ ਕੈਨੇਡਾ ਆਪਦੀ ਕਿਰਤ ਕਮਾਈ ਕਰਦਾ। ਜਦੋਂ ਵੀ ਅਸੀਂ ਪਿੰਡ ਦੇ ਕਿਸੇ ਕੰਮ ਲਈ, ਵੈਲਫੇਅਰ ਲਈ, ਖੇਡਾਂ ਲਈ ਪੈਸੇ ਮੰਗਾਉਂਦੇ ਆ, ਜੋ ਅਸੀਂ ਕਹਿ ਤਾ, ਉਹਨੇ ਸਾਨੂੰ ਇਹ ਨਹੀਂ ਕਦੇ ਪੁੱਛਿਆ ਵੀ ਮੇਰੇ ਤੋਂ ਪੈਸੇ ਤੁਹਾਨੂੰ ਮੈਂ ਇੰਨੇ ਭੇਜਦਾ। ਉਹ ਕਹਿੰਦਾ ਜੀ ਤੁਸੀਂ ਦੱਸੋ, ਜੋ ਕਹੋਗੇ ਉਹ ਮੈਂ ਭੇਜ ਦੂੰ। ਅਤੇ ਸਾਨੂੰ ਸਭ ਤੋਂ ਬੜੀ ਖੁਸ਼ੀ ਵਾਲੀ ਗੱਲ ਇਹ ਆ ਵੀ ਇਸ ਵਾਰ ਉਹ ਵਿਸ਼ੇਸ਼ ਤੌਰ 'ਤੇ ਸਾਡੇ ਕਲੱਬ ਦੇ ਸਰਪ੍ਰਸਤ ਵੀ ਨੇ ਅਤੇ ਪਰਿਵਾਰ ਦਾ ਸਾਨੂੰ ਹਮੇਸ਼ਾ ਹੀ ਸਹਿਯੋਗ ਰਹਿੰਦਾ। ਜਿਹੜੀ ਵੱਡੀ ਖੁਸ਼ੀ ਆ ਵੀ ਸੋਹਣ ਸਿੰਘ ਇਸ ਵਾਰ ਆਪਦਾ ਕੰਮਕਾਰ ਛੱਡ ਕੇ ਮਤਲਬ ਕੈਨੇਡਾ ਤੋਂ ਇੱਥੇ ਸਾਡੇ ਟੂਰਨਾਮੈਂਟ ਲਈ ਪਹੁੰਚਿਆ। ਅਤੇ ਅਸੀਂ ਪਿਛਲੇ ਸਾਲ ਦੀ ਤਰ੍ਹਾਂ ਦਰਸ਼ਕਾਂ ਨੂੰ, NRI ਵੀਰਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਬਈ ਤੁਹਾਡੇ ਬੈਠਣ ਦਾ ਹਰ ਤਰੀਕੇ ਦਾ ਪ੍ਰਬੰਧ ਕੀਤਾ ਜਾਊ। ਸਾਡੀ ਸਮੁੱਚੀ ਨਗਰ ਪੰਚਾਇਤ, ਸਾਡੇ ਸਮੁੱਚੇ ਨਗਰ ਨਿਵਾਸੀ ਅਤੇ ਸਮੁੱਚੇ ਸਾਡੇ ਕਲੱਬ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਾਰਿਆਂ ਵੱਲੋਂ ਸਾਡਾ ਵੀਰ ਪਰਮਿੰਦਰ ਨੰਬਰਦਾਰ ਰਾਜਾ ਜੀ, ਸਾਡੇ ਸਰਪੰਚ ਸਾਹਿਬ ਮੰਗਤ ਰਾਏ ਜੀ, ਸਾਡੇ ਸਾਬਕਾ ਸਰਪੰਚ ਧਰਮਪਾਲ ਜੀ, ਜਿਨ੍ਹਾਂ ਦਾ ਸਾਨੂੰ ਹਰੇਕ ਗੱਲ 'ਚ ਬਤੌਰ 5 ਸਾਲ ਸਰਪੰਚ ਰਹੇ ਨੇ, ਬੜਾ ਸਹਿਯੋਗ ਰਿਹਾ। ਕੋਈ ਵੀ ਖੇਡਾਂ ਦਾ ਕੰਮ ਆ, ਹੋਰ ਆ, ਸਾਡੇ ਸਾਰਿਆਂ ਵੱਲੋਂ ਵਿਸ਼ੇਸ਼ ਤੌਰ 'ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ 8 ਤਰੀਕ ਨੂੰ ਹੁੰਮ ਹੁਮਾ ਕੇ ਸਾਡੇ ਪਿੰਡ ਪਹੁੰਚਣ ਲਈ ਅਸੀਂ ਸੱਦਾ ਦਿੰਦੇ ਹਾਂ ਅਤੇ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ, ਤੁਹਾਡਾ welcome ਕਰਦੇ ਹਾਂ।
ਮੈਂ ਪਰਵਿੰਦਰ ਆਪਣੇ ਬੇਰ ਕਲਾਂ ਤੋਂ ਆਪਣੇ ਕਲੱਬ ਦਾ ਪ੍ਰਧਾਨ ਹੋਣ ਦੇ ਨਾਤੇ ਆਪਣੇ ਸਾਰੇ ਵੀਰਾਂ ਨੂੰ ਆਪਣੇ ਆਪਣੇ ਖੁੱਲ੍ਹਾ ਸੱਦਾ ਦਿੰਦਾ। 8 ਜਨਵਰੀ ਨੂੰ ਆਪਣੇ ਆਪਣੇ ਨਾਰਥ ਫੈਡਰੇਸ਼ਨ ਦਾ ਥੋੜ੍ਹਾ ਕਬੱਡੀ ਦਾ ਮਹਾਕੁੰਭ ਹੋ ਰਿਹਾ, ਜਿਹਦੇ ਵਿੱਚ ਸਾਰੀਆਂ ਸੰਗਤਾਂ ਨੂੰ ਇੱਥੇ ਪਹੁੰਚਣ ਲਈ ਵੀ ਖੁੱਲ੍ਹਾ ਸੱਦਾ ਦਿੱਤਾ ਜਾਂਦਾ, ਠੀਕ ਹੈ ਨਾ। ਬਾਕੀ ਮੇਰੇ ਵੀਰ ਸਾਰਿਆਂ ਦਾ, ਵਿੱਕੀ ਚੇਅਰਮੈਨ ਜੀ ਦਾ, ਹੋਰ ਲੰਬੜਦਾਰ ਆਪਣੇ ਰਾਜਾ ਲੰਬੜਦਾਰ, ਆਪਣੇ ਸੋਹਣ ਸਿੰਘ ਸਰਪ੍ਰਸਤ ਜੀ ਨੇ, ਆਪਣੇ ਸਰਪੰਚ ਸਾਹਿਬ, ਹੋਰ ਵੀ ਜਿੰਨੇ ਮੇਰੇ ਵੀਰ ਰਹਿ ਗਏ ਨੇ, ਉਹਨਾਂ ਦਾ ਵੀ ਸਾਰਿਆਂ ਦਾ ਆਪਣੇ ਵਿਸ਼ੇਸ਼ ਸਹਿਯੋਗ ਆ ਇਸ ਟੂਰਨਾਮੈਂਟ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਪੰਜਾਬ ਵਾਸੀਆਂ ਨੂੰ ਫਰੈਂਡਜ਼ ਸਪੋਰਟਸ ਕਲੱਬ ਵੱਲੋਂ 8 ਜਨਵਰੀ ਦਾ ਕਬੱਡੀ ਕੱਪ ਦਾ ਖੁੱਲ੍ਹਾ ਸੱਦਾ ਦਿੱਤਾ ਜਾ ਰਿਹਾ। ਪਿਛਲੀ ਵਾਰ ਵੀ ਨਾਰਥ ਫੈਡਰੇਸ਼ਨ ਚੱਠੇ ਦੀ ਸਪਾਂਸਰਸ਼ਿਪ ਨੂੰ ਮੁੱਖ ਰੱਖਦਿਆਂ ਬੇਰ ਕਲਾਂ ਦੇ ਵਿੱਚ ਕਬੱਡੀ ਕੱਪ ਹੋਇਆ, ਜਿੱਥੇ ਨਾਮਵਰ ਪਹਿਲਵਾਨ ਗਰਾਊਂਡਾਂ ਦੇ ਵਿੱਚ ਭਿੜੇ। ਇਸ ਵਾਰ ਵੀ ਸਾਡੀ ਉਸ ਤੋਂ ਵੱਧ ਚੜ੍ਹ ਕੇ ਇੱਛਾ ਵੀ ਉਦੋਂ ਵੀ ਵਧੀਆ ਮੈਚ ਦਾ ਪ੍ਰਦਰਸ਼ਨ ਕਰ ਸਕੀਏ ਅਤੇ ਸੰਗਤਾਂ ਦੀ ਪੂਰਾ ਮਨੋਰੰਜਨ ਕਰ ਸਕੀਏ। ਸੋ ਕਲੱਬ ਦਾ ਚੇਅਰਮੈਨ ਹੋਣ ਦੇ ਨਾਤੇ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਆਪਣੇ ਵੱਲੋਂ ਅਤੇ ਆਪਣੇ ਪੂਰੇ ਕਲੱਬ ਵੱਲੋਂ ਖੁੱਲ੍ਹਾ ਸੱਦਾ ਦਿੰਦਾ, ਜੀ ਆਇਆਂ ਨੂੰ, ਮੋਸਟ welcome. ਸਾਡੇ ਕਲੱਬ ਦੇ ਸਰਪ੍ਰਸਤ ਸਰਦਾਰ ਸੋਹਣ ਸਿੰਘ ਕੈਨੇਡਾ, ਜੋ ਕਿ ਉਚੇਚੇ ਤੌਰ 'ਤੇ ਸਾਡੇ ਕੋਲ ਪਹੁੰਚੇ ਆ।
ਪਰਮ ਸਤਿਕਾਰਯੋਗ ਸਾਰੇ ਮੇਰੇ ਵੱਡੇ ਵੀਰ, ਛੋਟੇ ਵੀਰ ਸਾਨੇ ਖੜ੍ਹੇ ਆ, ਆਪਣੇ ਕਲੱਬ ਦੇ ਮੈਂਬਰ ਸਾਹਿਬਾਨ, ਜੋ ਕਿ 8 ਤਰੀਕ ਨੂੰ, 8 ਜਨਵਰੀ ਨੂੰ ਟੂਰਨਾਮੈਂਟ ਕਰਵਾਇਆ ਜਾ ਰਿਹਾ। ਉਹਦੇ ਵਿੱਚ ਵਰਿੰਦਰਜੀਤ ਵਿੱਕੀ ਜੀ ਔਰ ਜੈਲਦਾਰ ਸਾਹਿਬ, ਜਿੰਨਾ ਵੀ ਹੋਰ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਾਰਿਆਂ ਵੱਲੋਂ ਸਹਿਯੋਗ ਦਿੱਤਾ ਜਾਊਗਾ ਅਤੇ ਅਸੀਂ ਵੀ ਆਪਣੇ ਵੱਲੋਂ NRI ਜਿੰਨਾ ਵੀ ਸਹਿਯੋਗ ਦੇ ਸਕਦੇ ਹਾਂ, ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਵਿੰਦਰ ਸਿੰਘ, ਪਿੰਡ ਬੇਰ ਕਲਾਂ ਤੋਂ, ਫਰੈਂਡਸ ਸਪੋਰਟਸ ਕਲੱਬ ਦਾ ਮੁੱਖ ਪ੍ਰਬੰਧਕ। ਸਾਰੇ ਪੰਜਾਬੀਆਂ ਨੂੰ, ਕਬੱਡੀ ਪ੍ਰੇਮੀਆਂ ਨੂੰ ਆਪਣੇ ਪਿੰਡ ਦੇ ਵਿੱਚ ਕਰਵਾਏ ਜਾ ਰਹੇ ਟੂਰਨਾਮੈਂਟ, ਜੋ ਕਿ ਬਾਬਾ ਸੀਹਾਂ ਸਿੰਘ ਗਿੱਲ ਝੱਲੀ ਤੇ ਬਾਬਾ ਠਾਕੁਰ ਗੁਲਾਬ ਸਿੰਘ ਜੀ ਦੀ ਯਾਦ ਵਿੱਚ ਕਾਲਾ ਬਵਾਣੀ ਨੂੰ ਸਮਰਪਿਤ ਹੈ, ਜਿਸ ਦੇ ਵਿੱਚ ਸਾਡੇ ਚੇਅਰਮੈਨ ਵਰਿੰਦਰ ਸਿੰਘ ਵਿੱਕੀ, ਪਰਮਿੰਦਰ ਸਿੰਘ ਜੋ ਸਾਡੇ ਪ੍ਰਧਾਨ ਇਟਲੀ ਤੋਂ, ਤੇ ਨੰਬਰਦਾਰ ਰਾਜਾ ਜੀ ਤੇ ਨਾਲ ਸਰਪੰਚ ਸੋਹਣ ਸਿੰਘ ਤੇ ਮਾਸਟਰ ਕੁਲਦੀਪ ਜੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਮੈਂ ਆਪਣੀ ਪੂਰੀ ਕਲੱਬ ਦੇ ਵੱਲੋਂ, ਪੂਰੀ ਟੀਮ ਦੇ ਵੱਲੋਂ, ਪੂਰੇ ਪਿੰਡ ਵਾਸੀਆਂ ਵੱਲੋਂ ਇਸ ਟੂਰਨਾਮੈਂਟ ਦੇ ਵਿੱਚ ਸਾਰੇ ਕਬੱਡੀ ਪ੍ਰੇਮੀਆਂ ਨੂੰ ਆਉਣ ਦਾ ਸੱਦਾ ਦਿੰਦਾ। ਉੱਥੇ ਪਹੁੰਚ ਕੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਓ।